ਤੇ ਭਗਵੰਤ ਮਾਨ ਨੂੰ ਛੇੜਨ ਨੂੰ ਰਹਿਣ ਹੀ ਦਿਓ, ਉਹ ਭਰਿੰਡਾਂ ਦਾ ਖੱਖਰ ਹੈ। ਇੱਕ ਵਾਰੀ ਮੈਂ ਤੁਹਾਨੂੰ ਹੱਡ ਬੀਤੀ ਸੁਣਾਉਣਾ, ਮਾੜਾ ਜਿਹਾ ਹੱਸ ਲਾਂਗੇ ਨਾਲੇ। ਦੁਆਬੇ 'ਚ ਨਾ ਧਮੋੜੀ ਕਹਿੰਦੇ ਨੇ ਭਰਿੰਡ ਨੂੰ, ਧਮੋੜੀ। ਤੇ ਅਸੀਂ ਚੰਦੋਆ ਸਾਹਿਬ ਬਦਲਣ ਲੱਗੇ ਸੀ ਤੇ ਇੱਕ ਬੀਬੀ ਮੈਨੂੰ ਕਹਿੰਦੀ, ਗਿਆਨੀ ਜੀ ਧਮੋੜੀ ਨਾ ਲੜ ਜੇ ਤੁਹਾਡੇ। ਤੇ ਮੇਰੇ ਚਾਰ ਪੰਜ ਭਰਿੰਡਾਂ ਲੜ ਗਈਆਂ। ਮੈਂ ਕਿਹਾ ਤੁਸੀਂ ਦੱਸਿਆ ਨਹੀਂ। ਕਹਿੰਦੀ ਮੈਂ ਕਹਿੰਦੀ ਤਾਂ ਹੈਗੀ ਸੀ ਵੀ ਧਮੋੜੀ ਨਾ ਲੜ ਜੇ। ਮੈਂ ਕਿਹਾ ਧਮੋੜੀ ਕੀ ਹੁੰਦੀ ਹੈ? ਕਹਿੰਦੀ ਤੁਸੀਂ ਭਰਿੰਡ ਕਹਿੰਦੇ ਹੋ, ਅਸੀਂ ਧਮੋੜੀ ਕਹਿੰਦੇ ਹਾਂ। ਠੀਕ ਹੈ, ਐਵੇਂ ਨਾ ਭਰਿੰਡਾਂ ਦੇ ਛੱਤੇ ਨੂੰ ਛੇੜੋ ਤੇ ਤੁਹਾਡੀ ਢੱਕੀ ਧਰੀ ਰਹਿਣ ਨਹੀਂ ਦੇਣੀ ਅਗਲਿਆਂ ਨੇ। ਤੇ ਮਾੜਾ ਮੋਟਾ ਕੰਟਰੋਲ ਕਰ ਲਓ। ਸਰਕਾਰ ਤਾਂ ਆਉਣੀ ਮੁਸ਼ਕਲ ਹੈ, ਕਿਤੇ ਸ਼੍ਰੋਮਣੀ ਕਮੇਟੀ ਵੱਲ ਜਿਹੜਾ ਵਧੀਆ ਸੂਜੀ ਦਾ ਕੜਾਹ ਬਣਦਾ ਨਾ, ਉੱਥੋਂ ਵੀ ਨਾ ਜਾਇਓ ਕਿਤੇ। ਜਿਹੜੀਆਂ ਨੀਲੀਆਂ ਪੱਗਾਂ ਟਰੱਕਾਂ ਦੇ ਟਰੱਕ ਬੰਨ੍ਹ ਕੇ ਸਰੋਪਿਆਂ ਦੀਆਂ ਗੱਡੀਆਂ ਭਰੀ ਰੱਖਦੇ ਹੋ, ਦੁੱਧ ਪਾਣੀ ਵਧੀਆ ਚੱਲਦਾ। ਜੇ ਕੋਈ ਮਰ ਜੇ ਅਕਾਲੀ ਲੀਡਰ ਤਾਂ ਉਹਦੇ ਘਰੇ ਲੰਗਰ ਦਰਬਾਰ ਸਾਹਿਬ 'ਚ ਚੱਲ ਜਾਂਦਾ, ਫਿਰ ਇੱਥੋਂ ਵੀ ਜਾਓਗੇ। ਜਥੇਦਾਰਾਂ ਨੂੰ ਬੇਨਤੀ ਹੈ ਵੀ ਤੁਹਾਡੀ ਔਕਾਤ ਐਡੀ ਵੱਡੀ ਹੈ ਨਹੀਂ। ਜੇ ਤੁਸੀਂ ਕੌਮ ਦੇ ਪੱਖ ਵਿੱਚ ਹੁੰਦੇ ਨਾ ਤਾਂ ਅੱਜ ਕੌਮ ਦੇ ਇਹ ਹਾਲਾਤ ਨਾ ਹੁੰਦੇ। ਇਹ ਮੈਨੂੰ ਦੁਖੀ ਦੁਖੀ ਹੋ ਕੇ ਕਹਿਣਾ ਪੈ ਰਿਹਾ।